PB Today channel ਦੇਖ ਰਹੇ ਹੋ। ਖਬਰ ਬਲਾਕ ਨੂਰਪੁਰ ਬੇਦੀ ਤੋਂ ਹੈ, ਜਿੱਥੋਂ ਦੇ ਹੀਰਪੁਰ ਪਿੰਡ ਦਾ ਫੌਜੀ ਨੌਜਵਾਨ ਸੁਖਵਿੰਦਰ ਸਿੰਘ ਪੁੱਤਰ ਮੰਗਲ ਸਿੰਘ ਪਿਛਲੇ ਦਿਨੀ ਲੇਹ ਲਦਾਖ ਵਿਖੇ ਡਿਊਟੀ ਕਰਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਗਿਆ ਸੀ, ਪਰੰਤੂ ਉਸ ਨੂੰ ਬਣਦਾ ਮਾਣ ਸਨਮਾਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਇਲਾਕੇ ਦੇ ਸੈਂਕੜੇ ਲੋਕਾਂ ਨੇ ਇਕੱਠੇ ਹੋ ਕੇ ਨੂਰਪੁਰ ਬੇਦੀ ਦੇ ਝੱਜ ਚੌਂਕ ਵਿਖੇ ਧਰਨਾ ਲਗਾ ਦਿੱਤਾ। ਸ਼ਹੀਦ ਦੇ ਵਾਰਸਾਂ ਦਾ ਇਹ ਵੀ ਦੋਸ਼ ਹੈ ਕਿ ਉਹਨਾਂ ਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਸਿਰਫ ਤੇਈ ਸਾਲ ਦੀ ਉਮਰ ਵਾਲਾ ਜਿਗਰ ਦਾ ਟੋਟਾ ਸ਼ਹੀਦ ਕਿਵੇਂ ਹੋਇਆ ਹੈ। ਉਹਨਾਂ ਕੇਂਦਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਸ਼ਹੀਦ ਪੁੱਤਰ ਨੂੰ ਸ਼ਹੀਦਾਂ ਵਾਲਾ ਮਾਣ ਸਨਮਾਨ ਦਿੱਤਾ ਜਾਵੇ, ਤਾਂ ਜੋ ਦੇਸ਼ ਤੋਂ ਜਾਨਾਂ ਵਾਰਨ ਵਾਲੇ ਫੌਜੀ ਨੌਜਵਾਨਾਂ ਦੇ ਹੌਸਲੇ ਨੂੰ ਠੇਸ ਨਾ ਪੁੱਜ ਸਕੇ। ਆਓ ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਦਲਜੀਤ ਚਨੌਲੀ ਰਾਹੀਂ ਇਸ ਧਰਨਾ ਪ੍ਰਦਰਸ਼ਨ ਦੀਆਂ ਤਸਵੀਰਾਂ ਤੇ ਜਾਣਦੇ ਹਾਂ ਹੋਰ ਕੀ ਹੈ ਸ਼ਹੀਦ ਨੌਜਵਾਨ ਦੇ ਵਾਰਸਾਂ ਦੀ ਮੰਗ।
ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹੈਪੀ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਹੈਪੀ ਫੌਜੀ ਨੂੰ ਇਨਸਾਫ ਦਿਓ, ਇਨਸਾਫ!
ਸਾਡੇ ਕੋਲੋਂ ਚਲ ਗਿਆ ਫੌਜੀ, ਉਹ ਉਦਣ ਦੇ ਦੇਸ਼ ਦੀ ਆਪਣੀ ਰਾਖੀ ਵਾਸਤੇ, ਇਲਾਕੇ ਦੀ ਰਾਖੀ ਵਾਸਤੇ, ਦ- ਅਹ ਸਰਹੱਦ ਦੀ ਰਾਖੀ ਵਾਸਤੇ ਜਾਂਦਾ ਹੈ ਤੇ ਜੇਕਰ ਉਹਦੇ ਸਨਮਾਨ ਬਹਾਲੀ ਦੇ ਵਿੱਚ, ਉਹਦੇ ਸੰਸਕਾਰ ਦੇ ਵਿੱਚ ਜਿੱਦਾਂ ਪਰਿਵਾਰ ਦੀ ਮੰਗ ਹੈ, ਸਤਿਕਾਰ ਸਹਿਤ ਇਲਾਕੇ ਦੀ ਮੰਗ ਹੈ, ਉਹਦਾ ਸਨਮਾਨ ਨਹੀਂ ਹੁੰਦਾ, ਫਿਰ ਸਾਰੇ ਅਗਲੇ ਵਿਕਲਪ ਖੁੱਲੇ ਆ। ਫਿਲਹਾਲ ਨੂਰਪੁਰ ਬੇਦੀ ਪੁਲਿਸ ਸਟੇਸ਼ਨ ਚੱਲੇ ਆ ਮੁਹੱਲੇ ਕਰਕੇ, ਵੀ ਮੁਹੱਲੇ ਕਰਕੇ ਲੱਖਾਂ ਸੰਗਤ ਪੰਜਾਬ ਦੀ ਆਈ ਵੀ ਦੇਸ਼ਾਂ ਵਿਦੇਸ਼ਾਂ ਚੋਂ। ਇੱਦਾਂ ਦਾ ਕੋਈ ਨਹੀਂ ਚਾਹੁੰਦਾ ਵੀ ਕੋਈ ਪਾਵੇ, ਪਰ ਪਰਿਵਾਰ 'ਚ ਰੋਸ਼ ਹੈ, ਪਰ ਬ- ਬਹੁਤ ਰੋਸ਼ ਨੂੰ ਬਹੁਤੀ ਦੇਰ ਰੋਕਿਆ ਨਹੀਂ ਜਾ ਸਕਦਾ।
ਸਰਦੀ ਵਾਈਟ ਕਰ ਲਈਏ ਆਪਾਂ। ਕਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ! ਦੇਸ਼ ਦੀ ਜ਼ੁਬਾਨਾਂ ਖੇਲਣਾ ਬੰਦ ਕਰੋ, ਬੰਦ ਕਰੋ!
ਸਾਨੂੰ ਦੇ ਰਹੇ ਜੀ ਹੁਣ ਬਿਲਕੁਲ ਇਹਨੇ ਕੋਈ ਸਮਝਾਏ ਨਹੀਂ ਰਹੇ, ਕੁਝ ਨਹੀਂ ਦੱਸ ਰਹੇ ਜੀ। ਬਸ ਇਹੀ ਕਹੀ ਜਾਂਦੇ ਤੁਸੀਂ ਸੰਸਕਾਰ ਕਰੋ, ਸੰਸਕਾਰ ਕਰੋ। ਹੁਣ ਏਦਾਂ ਹੀ ਸੰਸਕਾਰ ਕਿੱਦਾਂ ਕਰਨਾ?
ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਤਾਂ ਇਨਸਾਫ ਚਾਹੁੰਦੇ ਜੀ, ਸਾਡੇ ਬੱਚੇ ਨੂੰ ਜਿੱਦਾਂ ਵੀ ਸਨਮਾਨਿਤ ਮਿਲਣਾ ਚਾਹੀਦਾ ਜੀ, ਜਿੱਦਾਂ ਵੀ ਹੋ ਹੋ ਸਕੇ ਉੱਦਾਂ ਚਾਹੁੰਦੇ ਜੀ।
ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ, ਇਹ ਪਹਿਲਾ ਨਹੀਂ, ਦੂਜਾ ਨਹੀਂ। ਬਹੁਤ ਬੱਚੇ ਸਾਡੇ ਇਲਾਕੇ ਦੇ ਫੌਜ ਦੇ ਵਿੱਚ ਸਰਹੱਦਾਂ ਦੀ ਰਾਖੀ ਕਰਦੇ ਕਰਦੇ ਸ਼ਹੀਦ ਹੋ ਰਹੇ ਹਨ, ਕਿਉਂਕਿ ਸਾਡਾ ਇਲਾਕਾ ਇੱਕ ਗੁਰਬਤ ਦਾ ਸਾਏ ਹੇਠ ਰਹਿੰਦਾ ਹੈ ਤੇ ਇੱਥੋਂ ਦੇ ਬਹੁਤ ਬੱਚੇ ਸਾਡੇ ਫੌਜ ਦੇ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਦੇ ਆ।
ਚੌਵੀ ਤਰੀਕ ਨੂੰ ਸਾਡਾ ਬੰਦਾ ਫੌਜ ਦੇ ਵਿੱਚ ਲਖਵਿੰਦਰ ਸਿੰਘ ਹੈਪੀ ਲੇਹ ਲਦਾਖ ਸਾਈਚਨ ਦੇ ਨੇੜੇ ਉਸ ਦੀ ਮੌਤ ਹੋ ਜਾਂਦੀ ਹੈ, ਪਰ ਸਹੀ ਢੰਗ ਦੇ ਨਾਲ ਉਸਦੇ ਵਾਰਸਾਂ ਨੂੰ ਸੂਚਿਤ ਨਹੀਂ ਕੀਤਾ ਗਿਆ, ਸਗੋਂ ਕਿਹਾ ਉਸ ਬੱਚੇ ਦਾ ਜਿਹੜਾ ਸੰਸਕਾਰ ਹੈ ਸਨਮਾਨ ਦੇ ਨਾਲ ਕੀਤਾ ਜਾਵੇ। ਉਸ ਦੇ ਮਾਪਿਆਂ ਤੱਕ ਪਹੁੰਚ ਕਰਕੇ ਜਿਹੜੇ ਅਧਿਕਾਰੀ ਹਨ ਫੌਜ ਦੇ, ਉਹ ਗੱਲਬਾਤ ਕਰਕੇ ਮਸਲੇ ਨੂੰ ਨਿਬੇੜਨ। ਪਰ ਲੱਗਦਾ ਨਹੀਂ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦੀ ਹੈ। ਯਾਰੋ, ਬੜੀ ਦੁੱਖ ਦੀ ਗੱਲ ਹੈ, ਬੱਚਾ ਸ਼ਹੀਦ ਹੋ ਜਾਵੇ, ਇਲਾਕੇ ਦਾ ਤੇਈ ਸਾਲ ਦਾ ਨੌਜਵਾਨ, ਮਾਂ ਪਿਓ ਦਾ ਲਾਡਲਾ ਪੁੱਤ ਸ਼ਹੀਦ ਹੋ ਜਾਵੇ ਤੇ ਉਹਦੀ ਸ਼ਹਾਦਤ ਦੇ ਉੱਤੇ ਸਰਕਾਰਾਂ ਚੁੱਪ ਕਰਕੇ ਕੰਨਾਂ 'ਚ ਉਂਗਲੀ ਦੇ ਕੇ ਬੈਠੀਆਂ ਹੋਣ। ਸਰਕਾਰਾਂ ਨੂੰ ਇਸ ਗੱਲ ਦਾ ਕੋਈ ਫਿਕਰ ਨਾ ਹੋਵੇ ਕਿ ਉਸ ਬੱਚੇ ਦੇ ਪਰਿਵਾਰ ਦੇ ਨਾਲ, ਉਸ ਪਿੰਡ ਦੇ ਨਾਲ, ਇਲਾਕੇ ਦੇ ਲੋਕਾਂ ਦੇ ਨਾਲ ਕੀ ਬੀਤਦੀ ਹੈ। ਜੇ ਇਹੀ ਰਵੱਈਆ ਸਰਕਾਰ ਨੇ ਅਪਣਾਇਆ ਤਾਂ ਸਾਡੇ ਬੱਚੇ ਭਰਤੀ ਹੋਣ ਤੋਂ ਪਹਿਲਾਂ ਸੌ ਵਾਰੀ ਸੋਚਣਗੇ। ਪਰ ਸਰਕਾਰਾਂ ਨੂੰ ਅਸੀਂ ਅੱਜ ਫੇਰ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਇਸ ਮਸਲੇ ਨੂੰ ਠੀਕ ਢੰਗ ਦੇ ਨਾਲ ਬੜੀ ਛੇਤੀ ਉਸ ਫੌਜੀ ਵੀਰ ਦਾ, ਉਹ ਸਾਡੇ ਬੱਚੇ ਦਾ ਸਨਮਾਨਿਤ ਢੰਗ ਦੇ ਨਾਲ ਸੰਸਕਾਰ ਕਰਾਇਆ ਜਾਵੇ ਤੇ ਤਾਂ ਹੀ ਸਾਡਾ ਇਹ ਸਮੱਸਿਆ ਦਾ ਹੱਲ ਕੋਈ ਨਿਕਲੇਗਾ। ਅਸੀਂ
ਨੂੰ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕੱਲ ਵੀ ਗੁਹਾਰ ਲਾਈ ਸੀ, ਚਾਰ ਘੰਟੇ ਦਾ ਜਾਮ ਕੀਤਾ ਸੀ, ਪਰ ਬੇਸ਼ਰਮ ਸਰਕਾਰਾਂ ਹੋ ਚੁੱਕੀਆਂ ਵੀ ਸਾਨੂੰ ਅੱਜ ਦੁਬਾਰਾ ਮਜਬੂਰ ਕੀਤਾ ਗਿਆ ਏ। ਅਸੀਂ ਆਪਣੇ ਬੱਚੇ ਦਾ ਇਨਸਾਫ ਮੰਗਣ ਵਾਸਤੇ ਬੈਠੇ ਆ। ਅਸੀਂ ਕੋਈ ਖੁਸ਼ੀ 'ਚ ਨਹੀਂ ਬੈਠੇ, ਨਾ ਕਿਸੇ ਪਬਲਿਕ ਨੂੰ ਅਸੀਂ ਕਿਸੇ ਤਰ੍ਹਾਂ ਦਾ ਤੰਗ ਕਰਨ ਵਾਸਤੇ ਬੈਠੇ ਹੋਏ ਆ। ਪਬਲਿਕ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਕੀ ਕਿਉਂ ਬੈਠੇ ਅਸੀਂ ਆ। ਸਾਡਾ ਫੌਜੀ ਵੀ ਦੇਸ਼ ਦੇ ਵਾਸਤੇ ਸ਼ਹੀਦ ਹੋਇਆ ਏ, ਪਰ ਇਹ ਜਿਹੜੀ ਗੰਦੀ ਪਾਲਿਸੀ ਹੈ, ਪੰਜਾਬ ਨੂੰ ਥੱਲੇ ਧੱਕਣ ਦੀ ਪਾਲਿਸੀ ਹੈ ਵੀ ਪੰਜਾਬ ਦੇ ਫੌਜੀ ਨੂੰ ਲਵਾਰਸ ਕਰਕੇ ਘਰ ਭੇਜਿਆ ਜਾ ਰਿਹਾ ਏ। ਪ੍ਰਾਈਵੇਟ ਐਂਬੂਲੈਂਸ ਸਾਡਾ ਬੱਚਾ ਆਇਆ ਏ, ਕਿਸੇ ਨੇ ਸਨਮਾਨ ਨਹੀਂ ਭੇਜਿਆ ਨਾਲ। ਅਸੀਂ ਉਸ ਬੱਚੇ ਦੇ ਮ- ਹੱਕ ਦੀ ਲੜਾਈ ਲੜਨ ਦੇ ਵਾਸਤੇ ਬੈਠੇ ਆ। ਜਦੋਂ ਤੱਕ ਪਰਿਵਾਰ ਨੂੰ ਉਹ ਬੱਚੇ ਦਾ ਸਨਮਾਨ ਸੰਸਕਾਰ ਦੇ ਵਿੱਚ ਸਲਾਮੀ ਨਹੀਂ ਮਿਲਦੀ ਤੇ ਉਹਦੇ ਬਣਦੇ ਭੱਤੇ ਨਹੀਂ ਮਿਲਦੇ, ਸਾਡਾ ਜਿਹੜਾ ਅੰਦੋਲਨ ਲਗਾਤਾਰ ਜਾਰੀ ਰਹਿਣਾ ਹੈ। ਅਸੀਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਤੁਹਾਡਾ ਪਿੰਡਾਂ ਵਿੱਚ ਵੋਟਾਂ 'ਚ ਵੜਨਾ ਬੰਦ ਕਰ ਦਿਆਂਗੇ, ਸਾਡੇ ਫੌਜੀਆਂ ਨੂੰ ਮਰਵਾਉਣਾ ਬੰਦ ਕਰ ਦਿਓ। ਅਸੀਂ ਬੱਚੇ ਦੀ ਇਨਸਾਫ ਦੇ ਲਈ ਲੜਦੇ ਰਹਾਂਗੇ। ਕਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੇਸ਼ ਦੀ ਜ਼ੁਬਾਨਾਂ ਖੇਲਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।